ਵਿਨਰਜੀਤ ਗੋਲਡੀ, ਅੱਜ ਪ੍ਰੈਸ ਕਾਨਫਰੰਸ ਕਿਸ ਸੰਬੰਧ ਵਿੱਚ ਕੀਤੀ ਹੈ?
ਬਹੁਤ ਬਹੁਤ ਧੰਨਵਾਦ ਸਾਰੀ ਪ੍ਰੈਸ ਦਾ ਕਿ ਤੁਸੀਂ ਇੱਥੇ ਪਹੁੰਚੇ ਹੋ। ਅੱਜ ਇਸ ਮੁੱਦੇ ਤੇ ਗੱਲ ਕਰਨੀ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਮੁਹਿੰਮ ਛੇੜੀ ਗਈ ਕਿ ਯੁੱਧ ਨਸ਼ਿਆਂ ਵਿਰੁੱਧ, ਯੁੱਧ ਕਰਪਸ਼ਨ ਵਿਰੁੱਧ, ਪਰ ਮੈਨੂੰ ਲੱਗਦਾ ਹੈ ਜਿਹੜਾ ਇਹ ਯੁੱਧ ਹੈ, ਇਹ ਪੰਜਾਬ ਦੇ ਵਿਰੁੱਧ ਹੈ। ਅੱਜ ਨਸ਼ੇ ਦੀ ਗੱਲ ਤੇ ਭਵਾਨੀਗੜ੍ਹ ਵਿਖੇ ਜੋ ਕੱਲ੍ਹ ਜੇ ਕਹੀਏ ਕਿ ਸਮਾਜ ਦਾ ਚੌਥਾ ਥੰਮ੍ਹ ਜਿਹੜੇ ਪੱਤਰਕਾਰ ਭਾਈਚਾਰਾ ਹੈ, ਉਹਨਾਂ ਤੇ ਜੋ ਇੱਕ ਬਹੁਤ ਕਾਤਲਾਨਾ ਹਮਲਾ ਹੋਇਆ, ਉਹਨਾਂ ਨੇ ਕੁਝ ਨਹੀਂ, ਇੱਕ ਸਮਾਜ ਦੇ ਵਿੱਚ ਉਹਨਾਂ ਇੱਕ ਅਵੇਅਰਨੈਸ ਵਾਸਤੇ, ਕੋਈ ਮੁੰਡਾ ਨਸ਼ਾ ਕਰਦਾ ਸੀ, ਉਹ ਨਸ਼ਾ ਕਰਦੇ ਮੁੰਡੇ ਨੂੰ ਜਿਹੜਾ ਉਹਨਾਂ ਨੇ ਵੀਡੀਓ ਬਣਾ ਕੇ ਭੇਜਤੀ ਅੱਗੇ ਪੁਲਿਸ ਕੋਲੇ ਜਾਂ ਜਿੱਥੇ ਵੀ ਮੀਡੀਆ, ਸੋਸ਼ਲ ਮੀਡੀਆ ਤੇ ਵਾਇਰਲ ਕੀਤੀ। ਟੀਮ ਜਿਹੜੀ ਹੈ ਉਹ ਤੁਹਾਡੇ ਨਾਲ ਖੜ੍ਹੀ ਹੈ। ਜਿੱਥੇ ਤੱਕ ਵੀ ਤੁਸੀਂ ਸੰਘਰਸ਼ ਦੇ ਵਿੱਚ ਸਾਨੂੰ ਲੈ ਕੇ ਜਾਣਾ ਚਾਹੁੰਦੇ ਹੋ, ਅਸੀਂ ਤੁਹਾਡੇ ਨਾਲ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਮਾਨ ਸਾਹਿਬ, ਕੱਲਾ ਕਾਗਜ਼ਾਂ 'ਚ ਜਾਂ ਸਟੇਜਾਂ ਤੋਂ ਖੜ੍ਹ ਕੇ ਜਾਂ ਮਿਮਿਕਰੀ ਬਣਾ ਕੇ ਜਾਂ ਦੂਜਿਆਂ ਦਾ ਮਜ਼ਾਕ ਉਡਾ ਕੇ, ਦੂਜਿਆਂ ਦੀ ਕਿਰਦਾਰ ਕੁਸ਼ੀ ਕਰਕੇ ਰਾਜਨੀਤੀ ਨਾ ਕਰੋ। ਐਕਚੁਅਲੀ ਪਲੇਟਫਾਰਮ ਦੇ ਉੱਤੇ ਆ ਕੇ ਜਿਹੜੀ ਹੈ ਰਾਜਨੀਤੀ ਕਰੋ, ਐਕਚੁਅਲ 'ਚ ਜਿਹੜੀ ਫੈਕਟ ਹੈ ਪੰਜਾਬ ਦਾ, ਉਹ ਗੱਲ ਕਰੋ। ਅੱਜ ਜਿਹੜਾ ਨਸ਼ਾ ਹੈ ਉਹ ਪੰਜਾਬ ਦੇ ਵਿੱਚ ਹਰ ਦੂਸਰੇ ਦਿਨ, ਇਹਨਾਂ ਨੇ ਤਾਂ ਪਿਛਲੀ ਮਈ ਦੀ 31 ਮਈ ਨੂੰ ਇਹ ਕਹਿਤਾ ਸੀ ਕਿ ਸਾਡਾ ਜਿਹੜਾ ਨਸ਼ਾ ਪੰਜਾਬ ਮੁਕਤ ਹੋ ਗਿਆ, ਪੰਜਾਬ ਮੁਕਤ ਜਿਹੜਾ ਨਸ਼ੇ ਤੋਂ ਹੋ ਗਿਆ। ਪਰ ਅੱਜ ਤੁਸੀਂ ਮੈਨੂੰ ਲੱਗਦਾ ਆਏ ਦਿਨ ਦੇਖਦੇ ਹੋ ਕੋਈ ਨਾ ਕੋਈ ਵੀਡੀਓ ਸੜਕਾਂ ਤੇ ਨੌਜਵਾਨਾਂ ਦੀ ਮਿਲਦੀ ਹੈ। ਤੇ ਅੱਜ ਜਿਹੜੇ ਉਹ ਸਾਨੂੰ ਕਹਿੰਦੇ ਸੀ, ਸਾਡੇ ਤੇ ਤੰਜ ਕੱਸਦੇ ਸੀ ਤੇ ਅੱਜ ਤੱਕ ਵੀ ਕੱਸਦੇ ਨੇ, ਉਹਨਾਂ ਨੂੰ ਕਹੋ ਭਾਈ, 3.5 ਸਾਲ ਹੋ ਗਏ ਤੁਹਾਡੀ ਸਰਕਾਰ ਆਈ ਨੂੰ, ਤੇ ਉਦੋਂ ਪਹਿਲਾਂ 5 ਸਾਲ ਜਿਹੜੇ ਨੇ ਉਹ ਹੋ ਗਏ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ। ਜਿਹੜੀਆਂ ਦੋ ਸਰਕਾਰਾਂ ਇਸ ਮੁੱਦੇ ਦੇ ਉੱਤੇ ਬਣੀਆਂ ਨੇ, ਕੱਲਾ ਇੱਕ ਨਸ਼ੇ ਤੇ ਤੇ ਇੱਕ ਬੇਅਦਬੀ ਤੇ। ਅੱਜ ਉਹ ਮੁੱਦਾ ਮੈਨੂੰ ਦੱਸੋ, 8.5 ਸਾਲਾਂ 'ਚ ਕੀ ਖਤਮ ਕਰਤਾ ਉਹਨਾਂ ਨੇ? ਕੀ ਬੇਅਦਬੀ ਦੇ ਵਿੱਚ ਕੋਈ ਨਵਾਂ ਬੰਦਾ, ਜਿਸ ਦਿਨ ਦੀ 2015 ਦੀ FIR ਕੱਲੀ ਜਿਹੜੀ ਅਕਾਲੀ ਦਲ ਵੱਲੋਂ ਕੀਤੀ ਹੈ, ਉਹਦੇ 'ਚ ਕੋਈ ਨਵਾਂ ਬੰਦਾ ਐਡੀਸ਼ਨ ਕੀਤਾ? ਕੋਈ ਨਸ਼ੇ ਦੇ ਵਿੱਚ ਕੋਈ ਨਵੀਂ ਕਾਰਗੁਜ਼ਾਰੀ ਕੀ ਹੈ? ਕੱਲ੍ਹ ਵੀ ਇੱਥੋਂ ਇੱਕ ਸਾਬਿਤ ਹੁੰਦਾ ਕਿ ਮੁੱਖ ਮੰਤਰੀ ਦੇ ਸਟੇਜ ਤੋਂ ਖੜ੍ਹ ਕੇ ਕਹਿ ਕੇ ਮੁੱਛਾਂ ਨੂੰ ਵੱਟ ਦਿੰਦੇ ਨੇ ਕਿ ਯਾਰ ਬਸ ਆਹੀ ਗੱਲ ਪਿੱਛੇ ਤੁਸੀਂ ਬਿਕਰਮ ਸਿੰਘ ਮਜੀਠੀਆ ਨੂੰ ਅੰਦਰ ਦਿੱਤਾ। ਇਹਦਾ ਮਤਲਬ ਹੋਰ ਤਾਂ ਕੁਝ ਨਹੀਂ ਹੈ। ਉਹਨਾਂ ਨੇ ਕੋਈ ਨਸ਼ੇ ਦੀ ਗੱਲ ਨਹੀਂ ਕੀਤੀ, ਕੋਈ ਨਸ਼ੇ ਫੜਨ ਦੀ ਗੱਲ ਨਹੀਂ ਕੀਤੀ, ਕੋਈ ਕਿਸੇ ਸੁਦਾਗਰ ਦੀ ਗੱਲ ਨਹੀਂ ਕੀਤੀ। ਕੱਲਾ ਕੀ ਕਿਹਾ? ਰੰਗਲੇ ਪੰਜਾਬ 'ਚ ਜੀ 70 ਵਿਛ ਗਏ। ਉਹੀ 8 ਸਾਲ ਪਹਿਲਾਂ ਤੋਂ ਜਿਹੜੇ ਡਾਇਲੌਗਸ ਨੇ, ਉਹੀ ਅੱਜ ਡਾਇਲੌਗਸ ਨੇ, ਕੋਈ ਉਹਦੇ 'ਚ ਬਦਲਾਅ ਨਹੀਂ ਹੈਗਾ। ਸੋ ਕਿਰਪਾ ਕਰਕੇ ਜਿਹੜੇ ਕੰਮ ਨੇ, ਇਹ ਡਰਾਮੇ ਨੇ, ਇਹਨਾਂ ਨੂੰ ਬੰਦ ਕਰੋ। ਪੰਜਾਬ ਤਰੱਕੀ ਚਾਹੁੰਦਾ ਹੈ, ਪੰਜਾਬ ਡਿਵੈਲਪਮੈਂਟ ਚਾਹੁੰਦਾ ਹੈ, ਪੰਜਾਬ ਦੇ ਨੌਜਵਾਨ ਨੌਕਰੀਆਂ ਚਾਹੁੰਦੇ ਨੇ, ਸੋ ਉਹਨਾਂ ਤੇ ਧਿਆਨ ਦਿਓ। ਤੇ ਇਹ ਜਿਹੜੇ ਕਾਤਲਾਨਾ ਹਮਲੇ ਪੱਤਰਕਾਰ ਸਾਹਿਬਾਨਾਂ ਤੇ ਹੁੰਦੇ ਨੇ ਜਾਂ ਪਿਛਲੇ ਸਮਿਆਂ 'ਚ ਪਰਚੇ ਹੁੰਦੇ ਨੇ, ਉਹਦੀ ਅਸੀਂ ਸਖਤ ਸ਼ਬਦਾਂ 'ਚ ਜਿਹੜੀ ਆ ਉਹ ਨਿਖੇਧੀ ਕਰਦੇ ਹਾਂ।
ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਕੱਲ੍ਹ ਦਾ ਹਮਲਾ ਹੋਇਆ।
ਪੀਲੇ ਪੰਜੇ ਚੱਲਦੇ।
ਪੁਲਿਸ ਦੀ ਕਾਰਵਾਈ ਜਿਹੜੀ ਹੈ, ਦੇਖੋ ਪੁਲਿਸ ਵੀ ਇਹਨਾਂ ਦੀ ਹੈ। ਇਹ ਕੀ ਕਰਦੇ ਨੇ, ਜਿਹੜਾ ਮੁੱਦਾ ਹੁੰਦਾ ਇਹ ਜਿਹਾ, ਉਹਨੂੰ ਇਹ ਨਾ ਦੱਬਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਕਿ ਜੇ ਪੁਲਿਸ ਦੀ ਕਾਰਵਾਈ ਹੋਊਗੀ ਫਿਰ ਉਹ ਹਾਈਲਾਈਟ ਵੱਧ ਹੋਊਗਾ, ਤੁਸੀਂ ਅਖਬਾਰਾਂ 'ਚ ਆਊਗਾ, ਪੱਤਰਕਾਰ ਉਹਨੂੰ ਹੋਰ ਪੁੱਛਣਗੇ ਕੱਲ੍ਹ ਨੂੰ। ਫਿਰ ਜਦੋਂ ਪੁਲਿਸ ਦੀ ਕਾਰਵਾਈ ਹੈ ਤੇ ਉਹਦੇ 'ਚ ਇਹ ਕਹਿਣਗੇ ਕਿ ਜੀ ਇਹਦੀ ਕਾਰਵਾਈ ਦਾ ਹੋਇਆ ਕੀ, ਉਹਦਾ ਜਵਾਬ ਨਹੀਂ। ਹੁਣ ਤੁਸੀਂ ਇੱਕ ਚੀਜ਼, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਵਿਜੇ ਸਿੰਗਲਾ ਦੇ ਖਿਲਾਫ ਮੇਰੇ ਕੋਲ ਕਰਪਸ਼ਨ 'ਚ ਸਬੂਤ ਨੇ। ਮੇਰੇ ਕੋਲੇ ਵਿਜੇ ਸਿੰਗਲਾ ਆਪ ਮੰਨ ਕੇ ਗਿਆ ਹੈ ਕਿ ਜੀ ਮੇਰੇ ਕੋਲੇ ਮੈਂ ਕਰਪਸ਼ਨ ਕੀਤੀ ਹੈ। ਤੇ ਜੇ ਵਿਜੇ ਸਿੰਗਲਾ ਮੁੱਖ ਮੰਤਰੀ ਸਾਹਿਬ ਕੋਲੇ ਮੰਨ ਕੇ ਗਿਆ ਹੈ, ਤੇ ਫਿਰ ਵਿਜੇ ਸਿੰਗਲਾ ਦੀ ਕੈਂਸਲੇਸ਼ਨ ਰਿਪੋਰਟ ਕਿਵੇਂ ਦਾਖਲ ਹੋ ਗਈ? ਉਹਦੇ ਤੇ ਪਰਚਾ ਰੱਦ ਕਿਵੇਂ ਹੋ ਗਿਆ? ਇਹਦਾ ਮਤਲਬ ਜਾਂ ਤਾਂ ਮੁੱਖ ਮੰਤਰੀ ਸਾਹਿਬ ਉਦੋਂ ਝੂਠ ਬੋਲਦੇ ਸੀ ਤੇ ਜਾਂ ਹੁਣ ਮੁੱਖ ਮੰਤਰੀ ਸਾਹਿਬ ਕਰਪਟ ਬੰਦਿਆਂ ਨਾਲ ਮਿਲ ਗਏ। ਦੋਨਾਂ ਚੋਂ ਇੱਕ ਚੀਜ਼ ਤਾਂ ਹੋਈ ਹੈ ਨਾ। ਜਿਹੜੀ ਉਹਦੇ ਸਰਾਰੀ ਦੀ ਗੱਲ ਹੈ, ਹੋਰ ਦੂਜੇ ਤੀਜੇ ਕਰਪਟ ਬੰਦਿਆਂ ਦੀ ਗੱਲ ਹੈ। ਮੈਨੂੰ ਇਹ ਦੱਸੋ ਵੀ ਫਿਰ ਇਹਦਾ ਮਤਲਬ ਤਾਂ ਮੁੱਖ ਮੰਤਰੀ ਸਾਹਿਬ ਉਸ ਗੱਲ ਤੇ ਝੂਠ ਬੋਲ ਰਹੇ ਨੇ। ਸੋ ਇਹਨਾਂ ਦਾ ਕੀ ਕੰਮ ਹੈ? ਇਹਨਾਂ ਨੂੰ ਇਹ ਹੈ ਕਿ ਇੱਕ ਵਾਰੀ ਤੁਸੀਂ ਬੋਲ ਦਿਓ ਮੀਡੀਆ 'ਚ, ਕਾਰਵਾਈ ਕੋਈ ਨਹੀਂ ਕਰਨੀ। ਤੇ ਮੈਂ ਕਹਿਣਾ ਜਿੱਥੇ ਕਹਿਣਗੇ, ਅੱਜ ਐਸਐਸਪੀ ਸਾਹਿਬ ਨੂੰ ਮੈਂ ਕਹਿਣਾ ਕਿ ਜਿਹੜੀ ਇਹ ਬੰਦੇ ਜਿਨ੍ਹਾਂ ਨੇ ਇਹਨਾਂ ਦੇ ਕਾਤਲਾਨਾ ਹਮਲਾ ਕੀਤਾ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਹ ਗੱਲ ਸ਼ੋਰ ਕਰੇ ਪੰਜਾਬ ਸਰਕਾਰ ਕਿ ਜਿਹੜਾ ਵੀ ਪੱਤਰਕਾਰ ਭਾਈਚਾਰਾ, ਕੋਈ ਪੱਤਰਕਾਰ, ਚਾਹੇ ਉਹ ਛੋਟੇ ਚੈਨਲ ਦਾ, ਚਾਹੇ ਉਹ ਵੱਡੇ ਚੈਨਲ ਦਾ, ਜੇ ਉਹ ਕਿਤੇ ਵੀ ਇਹੋ ਜਿਹੀ ਸਮਾਜ ਦੀ ਘਿਨਾਉਣੀ ਹਰਕਤ ਨੂੰ ਨੰਗਾ ਕਰਦਾ ਹੈ, ਤਾਂ ਉਹਦੀ ਪ੍ਰੋਟੈਕਸ਼ਨ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਣੀ ਚਾਹੀਦੀ ਹੈ। ਇਹਦੇ ਲਈ ਭਗਵੰਤ ਮਾਨ ਸਾਹਿਬ ਇਹ ਬਿਆਨ ਦੇ
ਬਿੰਦਰ ਜੀ, ਜਿਵੇਂ ਗੱਲ ਕਰਦੇ ਹਾਂ ਕਿ ਯੁੱਧ ਨਸ਼ਿਆਂ ਵਿਰੁੱਧ ਘਰ ਢਾਹੇ ਜਾ ਰਹੇ ਨੇ, ਉਹ ਸਿਰਫ ਲਾਲ ਲਾਈਨ ਦੇ ਅੰਦਰ ਵਾਲੇ, ਪਰ ਜਿਹੜਿਆਂ ਦੇ ਨਸ਼ਾ ਤਸਕਰਾਂ ਦੇ ਜਿਹੜੇ ਘਰ ਨੇ ਲਾਲ ਲਾਈਨ ਤੋਂ ਬਾਹਰ ਰਜਿਸਟਰੀਆਂ ਹੋਈਆਂ ਨੇ, ਉਹਨਾਂ ਦੇ ਘਰ ਤੱਕ ਕਿਉਂ ਨਹੀਂ ਪੰਜਾ ਪਹੁੰਚ ਰਿਹਾ?
ਕੁਛ ਨਹੀਂ ਹੈਗਾ ਜੀ, ਇਹ ਸਿਰਫ ਡਰਾਮਾ ਹੈ। ਤੁਸੀਂ 10 ਵੀਡੀਓ ਤੁਹਾਡੇ ਕੋਲ ਸਾਹਮਣੇ ਹੋਣਗੀਆਂ ਜਿੱਥੇ ਇਹ ਮੰਨਦੇ ਨੇ ਅਧਿਕਾਰੀ ਕਿ ਜਿਹੜੇ ਘਰ ਨੇ ਨਸ਼ੇ ਕਰਕੇ ਨਹੀਂ ਢਾਏ ਜਾ ਰਹੇ, ਇਹ ਇਲੀਗਲ ਕੰਸਟਰਕਸ਼ਨ ਕਰਕੇ ਢਾਏ ਜਾ ਰਹੇ ਨੇ। ਉੱਥੇ ਮਿਊਨਿਸਪਲ ਕਮੇਟੀ ਜਾਂਦੀ ਹੈ, ਮਿਊਨਿਸਪਲ ਕਮੇਟੀ ਤੋਂ ਜਦੋਂ ਈਓ ਨੂੰ ਪੁੱਛਿਆ ਜਾਂਦਾ ਵੀ ਤੁਸੀਂ ਇਹ ਘਰ ਕਾਹਦੇ ਲਈ ਢਾਹ ਰਹੇ ਹੋ, ਨਸ਼ਿਆਂ ਕਰਕੇ ਢਾਹ ਰਹੇ ਹੋ? ਨਾ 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 ਜੀ, ਨਸ਼ੇ ਦਾ ਇਹਦੇ ਨਾਲ ਕੋਈ ਮਸਲਾ ਨਹੀਂ ਹੈ। ਡਰਾਮਾ ਕਾਗਜ਼ਾਂ 'ਚ ਇਹ ਹੈ ਕਿ ਅਸੀਂ ਨਸ਼ੇ ਵਿਰੁੱਧ ਦੇ ਜਿਹੜਾ ਯੁੱਧ ਨਸ਼ੇ ਵਿਰੁੱਧ ਆ, ਉਹਨਾਂ ਨੇ ਜੀ ਇਹ ਨਸ਼ੇ ਦੇ ਕਾਰੋਬਾਰ ਨਾਲ ਕੀਤਾ। ਉਹ ਤਾਂ ਕਹੇ ਹੀ ਨਹੀਂ ਭਾਈ, ਪ੍ਰੂਵ ਕਰੋ ਨਾ ਤੁਸੀਂ ਵੀ ਨਸ਼ੇ ਦੇ ਕਾਰੋਬਾਰ ਨਾਲ ਉਹਨੇ ਬਣਾਏ ਨੇ। ਇਹ ਤਾਂ ਇਲੀਗਲ ਕੰਸਟਰਕਸ਼ਨ। ਈਓ ਜਾ ਕੇ ਇਹ ਗੱਲ ਕਹਿੰਦਾ ਹੈ ਕਿ ਅਸੀਂ ਜੀ ਇਲੀਗਲ ਕੰਸਟਰਕਸ਼ਨ ਕੀਤੀ ਹੈ, ਇਲੀਗਲ ਕੰਸਟਰਕਸ਼ਨ ਨੂੰ ਅਸੀਂ ਢਾਇਆ ਹੈ, ਜੇ ਕਿਸੇ ਨੇ ਕੋਈ ਗਲਤ ਵਾਧਰਾ ਬਣਾਇਆ, ਜੇ ਕਿਸੇ ਨੇ ਐਨਕਰੋਚਮੈਂਟ ਕੀਤੀ ਹੈ, ਉਹਨੂੰ ਢਾਹ ਰਹੇ ਨੇ। ਜੇ ਇੱਕ ਵੀ ਘਰ, ਇੱਕ ਵੀ ਘਰ ਹਲੇ ਤੱਕ ਕੋਰਟ ਦੇ ਆਰਡਰ ਜਾਂ ਕਿਸੇ ਹੋਰ ਸਰਕਾਰ ਦੇ ਆਰਡਰਾਂ ਨਾਲ ਨਸ਼ੇ ਵਾਲਿਆਂ ਦਾ ਘਰ ਨਹੀਂ ਢਾਇਆ ਗਿਆ, ਇਸ ਗੱਲ ਦੀ ਗਰੰਟੀ ਦਿੰਦਾ, ਤੁਸੀਂ ਚੈੱਕ ਕਰਾ ਲਓ।
ਸੰਗਰੂਰ ਦੇ ਵਿੱਚ ਜਿੱਥੇ ਜਿੱਥੇ ਪੀਲੇ ਪੰਜੇ ਚੱਲੇ ਸੀ, ਉੱਥੇ ਦੁਬਾਰਾ ਕੰਸਟਰਕਸ਼ਨ ਦਾ ਕੰਮ ਹੈ ਜਿਹੜਾ ਸ਼ੁਰੂ ਹੋ ਚੁੱਕਿਆ, ਉਹਨਾਂ ਨੇ ਮਿਸਤਰੀ ਲਾ ਰੱਖੇ ਨੇ, ਕਿਵੇਂ ਦੇਖਦੇ ਹੋ?
ਗੱਲ ਇਹ ਹੈ ਜੀ, ਇਹ ਨਹੀਂ ਪਤਾ, ਮੈਨੂੰ ਤਾਂ ਇਹ ਵੀ ਲੱਗਦਾ ਹੈ ਕਿ ਜਿਹੜੀ ਡਰਾਮਿਆਂ ਦੀ ਭਰਪੂਰ, ਜੇ ਕਹੀਏ ਵੀ ਇਹਨਾਂ ਦੇ ਐਕਟਰ ਵੀ ਇਹਨਾਂ ਦੇ, ਕਰੈਕਟਰ ਵੀ ਇਹਨਾਂ ਦੇ, ਸਾਰਾ ਕੁਝ ਇਹਨਾਂ ਦਾ ਹੈ। ਇਹ ਨਹੀਂ ਪਤਾ ਵੀ ਇਹਨਾਂ ਨੇ ਆਪਣੇ ਬੰਦੇ ਖੜੇ ਕਰਕੇ, ਆਪਣੇ ਬੰਦਿਆਂ ਨੂੰ ਉੱਥੇ ਲਾ ਕੇ ਉਹਨਾਂ ਨੂੰ ਕਹਿਤਾ ਹੋਵੇ ਵੀ ਕੋਈ ਨਹੀਂ, ਇੱਕ ਵਾਰੀ ਅਸੀਂ ਢਾਵਾਂਗੇ ਤੁਹਾਡਾ, ਉਦੋਂ ਮੁੜ ਕੇ ਹੋ ਬਾਅਦ 'ਚ। ਹੁਣ ਜਿਵੇਂ ਆਹ ਹੋਈ ਹੈ, ਹਰ ਇਲੈਕਸ਼ਨ ਤੋਂ ਪਹਿਲਾਂ ਜਦੋਂ ਵੀ ਕੋਈ ਬਾਈ ਇਲੈਕਸ਼ਨ ਆਉਂਦੀ ਹੈ, ਜਦੋਂ ਕੋਈ ਹੋਰ ਆਉਂਦਾ ਹੈ, ਆਪਣੇ ਇੱਕ ਅੱਧੇ ਐਮਐਲਏ ਨੂੰ ਫੜ ਲੈਂਦੇ, ਟੰਗ ਦਿੰਦੇ ਨੇ, ਉਹਨੂੰ ਟੰਗ ਕੇ ਉਹ ਤੇ ਕਾਰਵਾਈ ਕਰਦੇ ਨੇ, ਬਾਅਦ ਚ ਉਹਨੂੰ ਕਲੀਨ ਚਿੱਟ ਦੇ ਦਿੰਦੇ ਨੇ।
ਇਹ ਡਰਾਮੇ ਜਿਹੜੇ ਨੇ, ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਭਗਵੰਤ ਮਾਨ ਸਰਕਾਰ ਹੀ ਕਰ ਸਕਦੀ ਹੈ। ਅੱਜ ਪੰਜਾਬ ਦੇ ਵਿੱਚ, ਮੈਂ ਪਹਿਲਾਂ ਵੀ ਕਿਹਾ, ਪੰਜਾਬ 'ਚ ਮੈਨੂੰ ਨਹੀਂ ਪਤਾ ਕਿਹੜਾ ਮੁੱਖ ਮੰਤਰੀ ਹੈ, ਇਹ ਤੁਹਾਨੂੰ ਵੀ ਨਹੀਂ ਪਤਾ ਵੀ ਕਿਹੜਾ ਮੁੱਖ ਮੰਤਰੀ ਹੈ, ਕਿਉਂਕਿ ਚਾਰ ਮੁੱਖ ਮੰਤਰੀ ਨੇ ਅੱਜ ਪੰਜਾਬ ਦੇ ਵਿੱਚ। ਪਹਿਲਾ ਮੁੱਖ ਮੰਤਰੀ ਹੈ ਜਿਹੜਾ ਕਾਗਜ਼ਾਂ 'ਚ ਭਗਵੰਤ ਮਾਨ ਹੈ, ਦੂਜਾ ਮੁੱਖ ਮੰਤਰੀ ਹੈ ਪਰਦੇ ਦੇ ਪਿੱਛੇ ਜਿਹੜਾ ਅਰਵਿੰਦ ਕੇਜਰੀਵਾਲ ਹੈ, ਤੀਜਾ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜੀ ਨੇ, ਜਿਹੜੇ ਹਰ ਵੇਲੇ ਤੁਹਾਨੂੰ ਪਿਕਚਰ 'ਚ ਨਜ਼ਰ ਆਉਣਗੇ, ਸਹੁੰਆਂ ਚੁਕਾਉਂਦੇ, ਕੈਂਪੇਨ ਕਰਦੇ। ਤੇ ਇੱਕ ਮੁੱਖ ਮੰਤਰੀ ਸਾਹਿਬ ਸਾਡੇ ਫੀਲਿੰਗ ਵਾਲੇ ਨੇ, ਉਹ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਨੇ, ਜਿਹੜੇ ਹਲੇ ਫੀਲ ਕਰਦੇ ਨੇ ਕਿ ਮੈਂ ਵੀ ਮੁੱਖ ਮੰਤਰੀ ਹਾਂ ਤੇ ਆਉਣ ਵਾਲੇ ਸਮੇਂ 'ਚ ਬਣ ਸਕਦਾ। ਸੋ ਭਾਵੀ ਮੁੱਖ ਮੰਤਰੀ ਜਿਹੜੇ ਕਹਿੰਦੇ ਆ। ਸੋ ਇਹ ਨਹੀਂ ਪਤਾ ਵੀ ਹੁਣ ਡਾਇਰੈਕਸ਼ਨ ਕਿਹਦੀ ਚੱਲਦੀ ਹੈ, ਪਰ ਬੜੇ ਹੀ ਮਾੜੇ ਸਮੇਂ ਦੇ ਵਿੱਚੋਂ ਪੰਜਾਬ ਲੰਘ ਰਿਹਾ ਹੈ। ਫਾਈਨੈਂਸ਼ੀਅਲ ਤੌਰ ਤੇ ਪੰਜਾਬ ਅੱਜ ਜਿਹੜਾ ਹੈ ਬੜੇ ਮਾੜੇ ਦੌਰ 'ਚ। ਇੱਕ ਜਿਹੜੀ ਗੱਲ ਕਹੀ ਜਾਂਦੀ ਸੀ, 70 ਸਾਲਾਂ 'ਚ ਲੁੱਟ ਲਿਆ, ਪੁੱਟ ਲਿਆ, ਇਹ ਕਰਤਾ, ਸਾਨੂੰ 4 ਮਹੀਨੇ ਦੇ ਦਿਓ, ਅੱਜ ਭਾਈ 3.5 ਸਾਲ ਲੰਘ ਗਏ। ਤੁਸੀਂ 3.5 ਸਾਲਾਂ ਦੀ ਕਾਰਗੁਜ਼ਾਰੀ ਦੱਸੋ, ਕਿਹੜਾ ਖਜ਼ਾਨਾ ਭਰਿਆ, ਕਿਹੜਾ ਕੰਮ ਕੀਤਾ, ਕਿਹੜਾ ਇਹੋ ਜਿਹਾ ਮਾਈਲਸਟੋਨ ਕੀਤਾ ਹੈ? ਕੱਲੇ ਪੋਸਟਰ ਲਾਉਣ ਤੇ ਅਖਬਾਰਾਂ ਦੇ ਵਿੱਚ ਚਰਚਾ ਕਰਾਉਣ ਤੋਂ ਇਲਾਵਾ ਹੋਰ ਦੱਸੋ ਮੈਨੂੰ ਕੀ ਕੀਤਾ? ਸੋ ਇਸ ਕਰਕੇ ਅੱਜ ਜਿਹੜੀ ਸਰਕਾਰ ਹੈ, ਸਿਰਫ ਡਰਾਮਿਆਂ ਭਰਪੂਰ ਸਰਕਾਰ ਹੈ ਤੇ ਡਰਾਮੇ ਪੂਰੇ ਰੂਪ 'ਚ ਚੱਲ ਹੀ ਰਹੇ ਨੇ।